ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਭੇ ਤੇ, ਲੱਗੇ ਖੰਭੇ ਤੇ ਕੇਸਰੀ ਵਾਲੇ, ਫੌਜ ਆ ਗਈ ਬਾਜਾਂ ਵਾਲੇ ਦੀ।
ਸਾਡੇ ਸਤਿਕਾਰਯੋਗ ਭਾਈ ਸੁਖਮੰਦਰ ਸਿੰਘ ਜੀ ਪਤਾ ਨਹੀਂ ਸਵੇਰ ਕਦੋਂ ਤੋਂ ਉਡੀਕ ਰਹੇ ਸੀ ਜੀ ਵੀ ਮਹਾਰਾਜ ਆਉਣਗੇ। ਘਰ ਦੇ ਦੇਹਲੀ ਦੇ ਕਰਕੇ ਸਰਦਾਰ ਨੱਤਰ ਸਿੰਘ ਜੀ, ਸਰਦਾਰ ਸਿੰਘ ਉਡੀਕ ਰਹੇ ਸੀ। ਅੱਜ ਦੀਆਂ ਉਡੀਕਾਂ ਨੇ ਕਮਾਲ ਕਰਤੀ। ਅੱਜ ਦੀਆਂ ਉਡੀਕਾਂ ਨੇ ਸਾਡੀਆਂ ਅੱਖਾਂ ਵਿੱਚ ਪਾਣੀ ਲਿਆਤਾ। ਕਿਉਂ ਨਾ ਪਾਣੀ ਆਵੇ ਭਾਈ, ਮਹਾਰਾਜ ਦੇ ਦਰਸ਼ਨ ਹੀ ਇਹੋ ਜਿਹੇ ਨੇ। ਮਹਾਰਾਜ ਕਹਿੰਦੇ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਛੋਟਾ ਜਿਹਾ ਬੱਚਾ ਆਪਣੇ ਪਿਤਾ ਦੀ ਗੋਦੀ ਦਾ ਸ਼ਿੰਗਾਰ, 20 ਰੁਪਏ ਸੇਵਾ ਵਿੱਚ ਭੇਜ ਰਹੇ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਦੇ ਆਉਣ ਦੀ ਉਡੀਕ ਵਿੱਚ, ਅਸਲ ਉਡੀਕ ਦਾ ਮੁੱਲ ਉਸੇ ਨੂੰ ਪਤਾ ਹੁੰਦਾ ਜਿਹਨੂੰ ਉਡੀਕ ਕਰਨੀ ਪੈਂਦੀ ਹੈ। ਜਿਹਨੇ ਕਦੇ ਉਡੀਕ ਨਹੀਂ ਨਾ ਕੀਤੀ, ਮਾਤਾ ਗੁਜਰ ਕੌਰ ਜੀ ਸਾਧ ਸੰਗਤ ਦੇ ਗ੍ਰਹਿ ਵਿਖੇ ਸਾਧ ਸੰਗਤ ਕਾਫੀ ਸਮਾਂ ਅੱਜ ਇਹਨਾਂ ਦੇ ਅਵਤਾਰ ਦਿਹਾੜੇ ਵਿੱਚ ਆਪਾਂ ਸ਼ਿਰਕਤ ਕਰ ਰਹੇ ਹਾਂ। ਸਾਧ ਸੰਗਤ, ਮਾਤਾ ਗੁਜਰ ਕੌਰ ਜੀ ਨੇ ਬਹੁਤ ਲੰਮਾ ਸਮਾਂ ਉਡੀਕ ਕੀਤੀ। ਜਿਸ ਘਰ ਪਾਣੀ ਨਾ ਹੋਵੇ, ਉਹਨੂੰ ਪਤਾ ਹੁੰਦਾ ਵੀ ਪਾਣੀ ਦਾ ਮੁੱਲ ਕੀ ਹੈ। ਸਾਧ ਸੰਗਤ, ਪਰ ਮਾਤਾ ਗੁਜਰ ਕੌਰ ਜੀ ਦੀ ਸੱਸ ਨੇ ਕਦੇ ਨਹੀਂ ਸਾਧ ਸੰਗਤ ਮੂੰਹ ਫਟਕਾਰਿਆ। ਨਹੀਂ ਤਾਂ ਸਾਡੇ ਘਰਾਂ ਵਿੱਚ ਸੱਸ ਦੇ ਪੱਖ ਤੋਂ ਨੂੰਹ ਨੂੰ ਬੜਾ ਕੁਝ ਕਿਹਾ ਜਾਂਦਾ ਹੈ। ਨੂੰਹ ਰਾਣੀ ਨੂੰ ਸਾਧ ਸੰਗਤ ਬੜਾ ਕੁਝ ਕਿਸੇ ਕਿਸੇ ਘਰ ਵਿੱਚ। ਪਰ ਸਾਧ ਸੰਗਤ, ਮਾਤਾ ਗੁਜਰ ਕੌਰ ਜੀ ਸੱਸ ਨੇ ਕਦੇ ਵੀ ਐਸਾ ਬਚਨ ਨਹੀਂ ਕੀਤਾ ਵੀ ਤੇਰੀ ਕੁੱਖ ਤੋਂ ਅਜੇ ਤੱਕ ਕੋਈ ਭਾਗ ਕਿਉਂ ਨਹੀਂ ਲੱਗਿਆ। ਸਾਧ ਸੰਗਤ ਪੜ੍ਹਿਓ ਤਾਂ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਅੱਜ ਮੈਂ ਕਹਿੰਦਾ ਉਹ ਥਾਂ ਵੀ ਖਾਲੀ ਪਈ ਹੈ ਜਿੱਥੇ ਰੌਣਕ ਜਿਹੀ ਲੱਗੀ ਹੁੰਦੀ ਸੀ। ਮੈਂ ਰੌਣਕ ਦਾ ਨਾਂ ਨਹੀਂ ਲੈਂਦਾ, ਮੈਨੂੰ ਪਤਾ ਗੜਬੜ ਹੋ ਜਾਊਗੀ। ਜਿੱਥੇ ਰੌਣਕ ਲੱਗੀ ਹੁੰਦੀ ਸੀ, ਅੱਜ ਉਹ ਥਾਵਾਂ ਵਾਲੇ ਸੰਗਤਾਂ ਵੀ ਸਾਡੇ ਵਿੱਚ ਹਾਜ਼ਰੀਆਂ ਭਰ ਰਹੇ। ਬੜੇ ਹੀ ਪਿਆਰ, ਬੜੇ ਹੀ ਸਤਿਕਾਰ। ਸੰਗਤਾਂ ਨੂੰ ਬੇਨਤੀ ਆ, ਸੱਜੇ ਖੱਬੇ ਚੱਲੋ ਭਾਈ। ਪ੍ਰਬੰਧਕਾਂ ਦਾ ਮਨ ਜਿੱਤੋ, ਪ੍ਰਬੰਧਕਾਂ ਦਾ ਮਨ। ਤੁਹਾਡੀ ਸਾਧ ਸੰਗਤ ਸ਼ਰਧਾ ਵਿੱਚ ਪ੍ਰਬੰਧਕਾਂ ਦਾ ਮਨ ਜਿੱਤਿਆ ਜਾਊ, ਸੱਜੇ ਖੱਬੇ ਕਰੋ। ਜਿਹੜੀ ਸਵੇਰੇ ਬੇਨਤੀ ਹੋਈ ਸੀ ਨਾ, ਅਸਥਾਨ ਤੋਂ ਚੱਲਣ ਲੱਗਿਆਂ ਸੰਗਤਾਂ ਨੇ ਸੱਜੇ ਹੱਥ ਮਾਈਆਂ ਭੈਣਾਂ, ਖੱਬੇ ਹੱਥ ਸਾਡੇ ਵੀਰ ਬਜ਼ੁਰਗ, ਬੇਨਤੀ ਪ੍ਰਵਾਨ ਕਰਦੇ ਹੋਏ ਸਾਧ ਸੰਗਤ ਪੜ੍ਹੋ ਤਾਂ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਦਰਦਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਦਰਦਾ। ਨਾ ਕੋਈ ਹੋਇਆ। ਵਧਾਈਆਂ ਨਵੇਂ ਸਾਲ ਗੁਰਪੁਰਬ ਦੀਆਂ। ਹਾਂਜੀ, ਬਾਈ ਗਰੁੱਪ ਲੈ ਕੇ ਗਏ। ਚਾਰ ਚਾਰ ਜਣੇ।